ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਤੁਹਾਡਾ ਸਾਰਿਆਂ ਦਾ। ਅੱਜ ਦੀ ਵੀਡੀਓ 'ਚ ਵੀਰ ਜੀ ਤੁਹਾਨੂੰ ਵਿਖਾਉਣੀਆਂ ਵਾ ਬਹੁਤ ਹੀ ਖੂਬਸੂਰਤ ਦੋ ਵੱਡੀਆਂ ਝੋਟੀਆਂ, ਇੱਕ ਗੱਭਣ ਤੇ ਇੱਕ ਤਾਜ਼ੀ ਸੂਈ, ਚੰਗੇ ਵੱਡੇ ਰਿਕਾਰਡ ਵਾਲੀਆਂ, ਰਾਜੀ ਬਾਜੀ, ਵਜਨ ਕੱਦ ਵੱਡੇ ਵਾਲੀਆਂ। ਤੇ ਐਡਰੈਸ ਸਭ ਤੋਂ ਪਹਿਲਾਂ ਨੋਟ ਕਰ ਲਓ ਵੀਰ ਜੀ। ਨਾਮ ਹੈਗਾ ਵੀਰ ਜੀ ਆਪਣਾ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਵੀਰ ਜੀ ਲੋਪੋਕੇ ਚੋਗਾਵਾਂ। ਫੋਨ ਨੰਬਰ ਹੈਗਾ ਜੇ ਪਚਾਨਵੇਂ ਨੌ ਅਠਾਈ ਡਬਲ ਜ਼ੀਰੋ ਛੇ ਸੌ ਪੈਂਤੀ। ਬਾਕੀ ਵੀਰਾਂ ਭਰਾਵਾਂ ਅੱਗੇ ਬੇਨਤੀ ਆ ਵੀ ਸਾਡੇ Chardikala Diary Farm ਨੂੰ ਸਬਸਕ੍ਰਾਈਬ ਤੇ ਸ਼ੇਅਰ ਵੀਰ ਜੀ ਜ਼ਰੂਰ ਕਰੋ, ਤਾਂ ਜੋ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਰ ਜੀ ਐਂਡ ਤੱਕ ਵੀਡੀਓ ਤੱਕ ਬਣੇ ਰਹੋ, ਆਪਾਂ ਕੱਲੀ ਕੱਲੀ ਝੋਟੀ ਬਾਰੇ ਤੁਹਾਨੂੰ ਡਿਟੇਲ ਦਿੰਨੇ ਆ। ਬਹੁਤ ਹੀ ਵੀਰ ਜੀ ਖੂਬਸੂਰਤ ਜੇ, ਚੰਗੇ ਵੱਡੇ ਕੱਦ ਦੀਆਂ ਜੇ, ਤੇ ਜਿੱਡੀਆਂ ਵੀਰ ਜੀ ਵੀਡੀਓ ਤੋਂ ਦਿਖਣ ਡੀਆਂ, ਮੌਕੇ ਤੇ ਇਹਦੇ ਨਾਲੋਂ ਵੀ ਵੱਡਾ ਕੱਦ ਵਿਖਾਉਣਗੀਆਂ ਜੇ। ਤੇ ਰਾਜੀ ਬਾਜੀ ਨੇ, ਸੋਹਣੀਆਂ ਸੁਨੱਖੀਆਂ ਨੇ। ਤੇ ਆਹ ਪਹਿਲੇ ਨੰਬਰ ਵਾਲੀ ਹੈਗੀ ਜੇ ਵੀਰ ਜੀ, ਦੂਜਾ ਸੂਆ ਝੋਟੀ ਸੂਈ ਜੇ। ਆਹ ਇਹਦਾ ਬੱਚਾ ਜੇ, ਕੱਲ੍ਹ ਦੀ ਸੂਈ ਜੇ, ਬਿਲਕੁਲ ਗਿੱਲਾ ਨਾੜੂ ਜੇ ਨਾਲ। ਆਹ ਵੇਖੋ, ਬਿਲਕੁਲ ਗਿੱਲਾ ਨਾੜੂ ਜੇ ਨਾਲ। ਤੇ ਵੀਰ ਜੀ ਝੋਟੀ ਥੱਲੇ ਤਾਜ਼ੀ ਸੂਈ ਥੱਲੇ ਹੀ ਦਸ ਕਿਲੋ ਬੋਲੀ ਤਿਆਰ ਹੋਊਗੀ ਜੇ। ਲੇਵੇ ਦੀ ਥੋੜ੍ਹੀ ਨਿੱਗਰ ਆ ਤੇ ਤੁਹਾਨੂੰ ਆਪਾਂ ਤੋਰ ਕੇ ਵਿਖਾਉਣੇ ਆ। ਚੋਣ ਚਾਣ ਵੀਰ ਜੀ ਬਹੁਤ ਪੋਲੀ ਆ। ਝੋਟੀ ਦਾ ਘੱਟ ਤੋਂ ਘੱਟ ਵੀ ਰਿਕਾਰਡ ਤੇਰਾਂ ਚੌਦਾਂ ਕਿਲੋ ਦਾ ਜੇ। ਚੋਣ ਚਾਣ ਬਹੁਤ ਸਾਫ਼ ਆ, ਆਪਾਂ ਤੋਰ ਕੇ ਤੁਹਾਨੂੰ ਵਿਖਾਉਣੇ ਆ। ਵੇਖੋ ਵੀਰ ਜੀ, ਜੀ ਫੇਸ ਕੁਆਲਿਟੀ ਚੈੱਕ ਕਰੋ, ਕੱਦ ਵਜਨ ਵੇਖੋ, ਬੇਲ ਝੋਟੀ ਦੀ ਵੇਖੋ ਕਿੱਡੀ ਲੰਮੀ ਜੇ, ਉਹ ਰਾਜੀ ਬਾਜੀ ਜੇ। ਤੇ ਵੀਰ ਜੀ ਬਿਲਕੁਲ ਦਿਹਾੜੀ ਦੀ ਸੂਈ ਆ, ਝੋਟੀ ਨੂੰ ਕੋਈ ਪਰਵਾਹ ਨਹੀਂ ਆ। ਵੇਖੋ ਕੋਈ ਝੋਟੀ ਨੇ ਲੱਪਾ ਨਹੀਂ ਲਾਇਆ, ਤਾਂ ਹੀ ਸਟਾਰਟਿੰਗ ਝੋਟੀ ਨੌ ਦਸ ਕਿਲੋ ਤੇ ਚੱਲਣ ਡਈ ਜੇ। ਬਿਲਕੁਲ ਪੋਲੀ ਥੱਲੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰੋ, ਲੇਵੇ ਦੀ ਚੈੱਕ ਕਰੋ ਵੀਰ ਜੀ, ਬਿਲਕੁਲ ਸਾਫ਼ ਸਫਾਈ ਕੀਤੀ ਝੋਟੀ ਦੀ। ਝੋਟੀ ਘੱਟ ਤੋਂ ਘੱਟ ਵੀ ਵੀਰ ਜੀ ਕੋਈ ਤੇਰਾਂ ਚੌਦਾਂ ਕਿਲੋ ਤੇ ਜਾਊਗੀ। ਵੇਖੋ ਲੰਬਾਈ ਝੋਟੀ ਦੀ ਕਿੱਡੀ ਜੇ, ਬੇਲ ਵੇਖੋ। ਉਹ ਥੋੜੀ ਲਾਈਟ ਬੰਦ ਕਰਕੇ ਨੂੰ ਹੱਥ ਨਹੀਂ ਗਈਆਂ। ਇੱਕ ਤਾਜ਼ੀ ਸੂਈ ਝੋਟੀ ਆ ਵੇਖੋ, ਚੰਗੇ ਵੱਡੇ ਕੱਦ ਹਾਈਟ ਦੀ ਝੋਟੀ ਵੀ। ਵੀਡੀਓ ਤੇ ਹੋ ਸਕੇ ਝੋਟੀ ਛੋਟੀ ਆਪੇ, ਪਰ ਬਹੁਤ ਵੱਡੇ ਕੱਦ ਦੀ ਜੇ, ਰਾਜੀ ਬਾਜੀ ਜੇ। ਜੇ ਮੁੱਲ ਦੀ ਗੱਲ ਕਰੀਏ ਤੇ ਵੀਰ ਜੀ ਅੱਜ ਬੱਲੇ ਮੰਡੀ ਅੰਮ੍ਰਿਤਸਰ ਦੇ ਵਿੱਚ ਏਡੀ ਏਡੀ ਝੋਟੀਆਂ ਦਾ ਦੋ ਦੋ ਲੱਖ ਮੁੱਲ ਹੋਣ ਡਿਆ, ਢਾਈ ਢਾਈ ਲੱਖ ਮੁੱਲ ਹੋਣ ਡਿਆ। ਬਾਕੀ ਤੁਹਾਨੂੰ ਪਤਾ ਆਪਣਾ ਲੋਕਲ ਮਾਲ ਹੈ, ਆਪਾਂ ਤੇ ਜਾਇਜ਼ ਹੀ ਲੈਣਾ ਤੇ ਲਈਦੀਆਂ, ਜਾਇਜ਼ ਹੀ ਵੇਚੀਦੀਆਂ। ਮੁੱਲ ਵੀ ਜੀ ਕਰਨ ਨੂੰ ਭਾਵੇਂ ਝੋਟੀ ਦਾ ਆਪਾਂ ਇੱਕ ਦਸ ਕਰ ਲਈਏ, ਲੱਖ ਕਰ ਲਈਏ, ਝੋਟੀ ਵੀਰ ਜੀ ਹਾਂ ਨਾ ਜਿਹੜੀ ਆਪਾਂ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ। ਮੌਕੇ ਤੇ ਵੀਰ ਭਰਾ ਕੋ ਫੋਨ ਲਾਵੇ, ਮਾਣ ਤਾਨ ਜ਼ਰੂਰ ਕਰਾਂਗੇ। ਬਾਕੀ ਵੀਰ ਜੀ ਦੂਜੇ ਦਿਨ ਦੀ ਝੋਟੀ ਸੂਈ ਹੋਊਗੀ, ਬੌਲਾ ਝੋਟੀ ਦਾ ਬਣੂਗਾ, ਨੌਂ ਤੋਂ ਦਸ ਕਿਲੋ ਬੌਲੀ ਝੋਟੀ ਥੱਲੇ ਤਿਆਰ ਹੋਊਗੀ ਤੇ ਦੁੱਧ ਤੇਰਾਂ ਚੌਦਾਂ ਕਿਲੋ ਬੜੇ ਅਰਮਾਨ ਨਾਲ ਝੋਟੀ ਕੱਢੂਗੀ। ਬਿਲਕੁਲ ਪਤਲੇ ਚੰਮ ਦੀ ਆ ਵੇਖੋ। ਕੋਈ ਫੋਨ ਵੀਰ ਭਰਾ ਜ਼ਰੂਰ ਲਾਵੇ, ਮਾਣ ਤਾਨ ਉਹਦਾ ਕਰਾਂਗੇ ਆਪਾਂ ਫੁੱਲ। ਤੇ ਦੂਜੇ ਨੰਬਰ ਤੇ ਵੀਰ ਜੀ ਆ ਗਈ ਜੇ, ਇਹ ਵੀ ਦੁੱਧ ਦਾ ਡਰਾਮੀ ਜੇ, ਦੁੱਧ ਦਾ ਸਮੁੰਦਰ ਹੀ, ਦੋ ਚਾਰ ਦਿਨ ਲੈ ਜਾਊਗੀ। ਵੇਖੋ ਵੀਰ ਜੀ ਕੱਦ ਹਾਈਟ, ਲੇਵਾ ਵੇਖੋ, ਲੇਵਾ ਵੇਖੋ। ਮੈਂ ਅਜੇ ਘੱਟ ਤੋਂ ਘੱਟ ਵੀ ਮੱਝ ਨੇ ਕੋਈ ਅੱਠਾਂ ਤੋਂ ਸੱਤਾਂ ਅੱਠਾਂ ਦਿਨਾਂ ਤੱਕ ਲੈ ਜਾਣੇ ਆ, ਪੂਰੀ ਚੰਗੀ ਤਿਆਰ ਹੋਊ ਜੀ। ਇਹਦਾ ਵੀਰ ਜੀ ਚੌਦਾਂ ਪੰਦਰਾਂ ਕਿਲੋ ਦਾ ਰਿਕਾਰਡ ਦੱਸਿਆ ਜੇ ਘਰ ਵਾਲਿਆਂ ਨੇ ਮੈਂ ਤਾਂ। ਇਹ ਵੀ ਵੀਰ ਜੀ ਪੂਰੀ ਹਾਈਟ ਵੇਖੋ ਤੇ ਲੰਬਾਈ ਵੇਖੋ ਮੱਝ ਦੀ, ਇਹ ਵੀ ਤੁਹਾਨੂੰ ਆਪਾਂ ਤੋੜ ਕੇ ਵਿਖਾਉਣੇ ਆ। ਤੀਜਾ ਸੂਆ ਹੋਊਗਾ ਮੈਂ ਦਾ, ਮੈਂ ਵੱਡੀ ਆ ਵੀਰ ਜੀ। ਵੇਖੋ ਹਾਈਟ ਵੇਖੋ ਮੈਂ ਦੀ ਕਿੱਥੇ ਜਾਣ ਡਈ, ਸਿਰ ਤੋਂ ਤਾਂ ਉਤਲੇ ਬੰਨੇ ਆਉਂਦੀ ਜੇ। ਆ ਵੇਖੋ ਅਜੇ ਬਣ ਜੂਗੀ ਵੀਰ ਜੀ, ਮੈਂ ਗਾਈ ਬਲੈਤਨ ਬਣੂਗੀ, ਚੰਗੀ ਥੱਲੇ ਤਿਆਰ ਹੋਣ ਡਈ। ਆ ਵੇਖੋ ਇਹ ਵੀ ਵੀਰ ਜੀ ਮੱਝ ਦੁੱਧ ਵਾਲੀ ਆ। ਓਏ ਥੋੜੀ ਜਿਹੀ ਫੋਨ ਤੋਂ ਡਰਦੀ ਆ। ਵੇਖੋ ਥੱਲੇ ਥਣਾਂ ਦਾ ਸਾਈਜ਼ ਤੇ ਗੈਪ ਚੈੱਕ ਕਰਾਓ ਲਾਗੋਂ ਕਰਕੇ। ਚੋਣ ਵੀਰ ਜੀ ਇਹ ਵੀ ਬੜੀ ਪੋਲੀ ਨਿਕਲੂਗੀ ਜੇ। ਬਾਕੀ ਮੈਂ ਤਿਆਰ ਹੋ ਜੂ ਵੀਰ ਜੀ, ਅਜੇ ਸਾਰਾ ਲੇਵਾ ਭਰ ਜੂਗੀ। ਆ ਵੇਖੋ ਕਿੰਨਾ ਜੇ ਖੁੱਲਾ ਲੇਵਾ ਆ, ਚੌਦਾਂ ਪੰਦਰਾਂ ਕਿਲੋ ਰਿਕਾਰਡ ਵਾਲੀ ਆ। ਤੇ ਚਲੋ ਵੀਰ ਦੱਸਿਆ ਵੀ ਕਿਸੇ ਕਾਰਨ ਕਰਕੇ ਪੂਛ ਵੀ ਕੱਟ ਗਈ ਆ, ਬਾਕੀ ਬਿਲਕੁਲ ਕੋਈ ਪੁਰਾਣੀ ਆ, ਕੋਈ ਚੱਕਰ ਨਹੀਂ, ਕੋਈ ਟੈਨਸ਼ਨ ਨਹੀਂ ਆ। ਤੇ ਮੁੱਲ ਕਰਨ ਨੂੰ ਤਾਂ ਵੀਰ ਜੀ ਇਹ ਵੀ ਮੈਂ ਲੱਖੋਂ ਬਾਹਰ ਹੀ ਮੁੱਲ ਕਰਾਉਂਦੀ ਹੈ, ਬਾਕੀ ਇਹ ਵੀ ਆਪਾਂ ਜਾਇਜ਼ ਹੀ ਦੇ ਦੇਣੀ ਵੀਰ ਜੀ। ਇਹਦਾ ਮੁੱਲ ਵੀਰ ਜੀ ਪਚਾਨਵੇਂ ਹਜ਼ਾਰ ਰੁਪਈਆ ਜੀ, ਇਹ ਨੱਬੇ ਹਜ਼ਾਰ ਚੋਂ ਦੋ ਹਜ਼ਾਰ ਰੁਪਈਆ ਛੋੜ ਕਰ ਦਾਂਗੇ। ਹਾਂਜੀ, ਬਾਕੀ ਜਿਹੜਾ ਵੀਰ ਸਾਂਭੂਗਾ ਤਿਆਰ ਕਰਕੇ ਮੈਂ ਤੇ ਫਿਰ ਦਰਸ਼ਨ ਕਰੇ ਮੈਂ ਕਿੱਥੇ ਜਾਂਦੀ, ਪਿਓਰ ਕਾਲੀ ਜਾਤ ਨਸਲ ਦੀ ਮੈਂ ਜੇ, ਦੁੱਧ ਵਾਲੀ ਮੈਂ ਜੀ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ।